ਅਸੀਂ ਮੰਦਰ ਢਾਹ ਕੇ ਹੁਣ ਇੱਥੇ ਮਸਜਿਦ ਬਣਾਉਣੀ ਹੈ। ਬਾਬਾ ਸਾਹਿਬ ਸਿੰਘ ਕਲਾਧਾਰੀ ਕਹਿੰਦੇ, ਮੂਰਖੋ, ਭਾਰਤ ਦੀ ਧਰਤੀ ਤੇ ਅੰਗਰੇਜ਼ ਤੁਹਾਡੇ ਘਰ ਢਾਉਂਦੇ ਪਏ ਆ, ਤੁਹਾਨੂੰ ਆਪਣੇ ਘਰਾਂ ਦੀ ਫਿਕਰ ਨਹੀਂ, ਤੁਸੀਂ ਮੰਦਰ ਤੇ ਮਸਜਿਦਾਂ ਪਿੱਛੇ ਲੜਦੇ ਜੇ। ਤੇ ਸਿੱਖ ਭਾਵੇਂ ਬਿਹਾਰ ਬੈਠਾ, ਭਾਵੇਂ ਮਹਾਰਾਸ਼ਟਰ ਬੈਠਾ, ਸਿੱਖ ਭਾਵੇਂ ਅਮਰੀਕਾ ਬੈਠਾ, ਸਿੱਖ ਭਾਵੇਂ ਇੰਗਲੈਂਡ ਬੈਠਾ, ਹਰ ਸਿੱਖ ਜ਼ਬਾਨ ਤੋਂ ਇੱਕੋ ਹੀ ਗੱਲ ਕਹਿੰਦਾ ਹੈ, ਜੇ ਪੰਥ ਦੇ ਮਸਲਿਆਂ ਦਾ ਕੋਈ ਹੱਲ ਹੋ ਸਕਦਾ ਹੈ ਤੇ ਪੰਥ ਦੇ ਮਸਲਿਆਂ ਦਾ ਇੱਕੋ ਹੱਲ ਹੈ ਕਿ ਅਕਾਲ ਤਖਤ ਦੇ ਉੱਤੇ ਮੁੜ ਦੁਬਾਰਾ ਬੁੱਢੇ ਦਲ ਦਾ ਜਥੇਦਾਰ ਪੰਥ ਦੀ ਅਗਵਾਈ ਕਰੇ।
ਸਾਧ ਸੋ ਦਾਨ ਕਰੇ, ਅਘ ਔਘ ਟਰੇ ਇਨਹੀ ਕੇ ਪ੍ਰਸਾਦ। ਇਨਹੀ ਕੇ ਕਿਰਪਾ ਫੁਨ ਧਾਮ ਪਰੇ। ਇਨਹੀ ਕੇ ਪ੍ਰਸਾਦ ਸੋ ਵਿਦਿਆ ਲਈ, ਇਨਹੀ ਕੀ ਕਿਰਪਾ ਸਭ ਸਤਰ ਮਰੇ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨੋਹਿ ਮੋਸੇ ਗਰੀਬ ਕਰੋਰ ਪਰੇ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੇ ਗਰੀਬ ਕਰੋਰ ਪਰੇ। ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੇ ਗੁਰੂ ਸਰੂਪ ਗੁਰੂ ਖਾਲਸਾ ਜੀ, ਆਓ ਇਕਾਗਰਤਾ ਬਣਾਉਂਦੇ ਹੋਏ ਦੋਵੇਂ ਹੱਥ ਜੋੜ ਕਰਕੇ ਸਾਹਿਬਾਂ ਨੂੰ ਸੀਸ ਝੁਕਾਓ ਤੇ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਪਹਿਲੇ ਜਾਮੇ ਤੋਂ ਲੈ ਕਰਕੇ ਸਾਹਿਬੇ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੱਕ ਸਤਿਗੁਰੂ ਨੇ ਇਸ ਘਰ ਨੂੰ ਚਾਰ ਤਰ੍ਹਾਂ ਦੇ ਪ੍ਰਸ਼ਾਦ ਦਿੱਤੇ ਨੇ। ਥੋੜੀ ਜਿਹੀ ਇਕਾਗਰਤਾ ਬਣਾ ਕਰਕੇ ਬੇਨਤੀ ਸੁਣੋ। ਚਾਰ ਤਰ੍ਹਾਂ ਦੇ ਪ੍ਰਸ਼ਾਦ ਗੁਰੂ ਨਾਨਕ ਸਾਹਿਬ ਦੇ ਘਰ ਦੇ ਵਿੱਚ ਮਿਲਦੇ ਨੇ ਸਾਨੂੰ। ਪਹਿਲਾ ਪ੍ਰਸ਼ਾਦ ਹੈ ਕੜਾਹ ਪ੍ਰਸ਼ਾਦ, ਦੂਸਰਾ ਪ੍ਰਸ਼ਾਦ ਹੈ ਗੁਰ ਪ੍ਰਸਾਦ, ਤੀਸਰਾ ਹੈ ਤਵ ਪ੍ਰਸਾਦ ਤੇ ਚੌਥਾ ਹੈ ਇਨਹੀ ਕੇ ਪ੍ਰਸਾਦ। ਪਹਿਲਾ ਕੜਾਹ ਪ੍ਰਸ਼ਾਦ ਤੱਕ ਸਭ ਦੀ ਪਹੁੰਚ ਹੈ। ਦੂਸਰਾ ਪ੍ਰਸਾਦ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਮਿਲਦਾ ਗੁਰ ਪ੍ਰਸਾਦ ਦਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰ ਪ੍ਰਸਾਦ ਦੇ ਬੜੇ ਰੂਪ ਨੇ। ਜੇ ਤੇ ਆਪਾਂ ਗੱਲ ਕਰੀਏ ਮੂਲ ਮੰਤਰ ਦੇ ਰੂਪ ਦੇ ਵਿੱਚ ਤੇਤੀ ਵਾਰ ਦਰਸ਼ਨ ਹੋ ਜਾਂਦੇ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ।
ਔਰ ਜੇਕਰ ਇੱਕ ਓੰਕਾਰ ਸਤਿਗੁਰ ਪ੍ਰਸਾਦ ਦੇ ਦਰਸ਼ਨ ਕਰਨੇ ਹੋਣ ਤੇ ਪੰਜ ਸੌ ਤੇਤੀ ਵਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਇਸ ਸ਼ਬਦ ਦੇ ਦਰਸ਼ਨ ਹੁੰਦੇ ਆ। ਮਹਾਰਾਜ ਕਹਿੰਦੇ ਨੇ ਕੜਾਹ ਪ੍ਰਸ਼ਾਦ ਤੱਕ ਤੂੰ ਪਹੁੰਚ ਗਿਆ, ਠੀਕ ਹੈ, ਕੜਾਹ ਪ੍ਰਸ਼ਾਦ ਛਕ ਕੇ ਸਰੀਰ ਦੀ ਭੁੱਖ ਮਿਟ ਸਕਦੀ ਹੈ, ਪਰ ਜਦੋਂ ਤੱਕ ਗੁਰ ਪ੍ਰਸ਼ਾਦ ਨਾ ਲਿਆ ਉਦੋਂ ਤੱਕ ਤੇਰੇ ਰੂਹ ਦੀ ਖੁਰਾਕ ਨਹੀਂ ਮਿਲਣੀ ਤੈਨੂੰ। ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਪਰ ਗੁਰ ਪ੍ਰਸਾਦ ਲੈ ਕਰਕੇ ਹੰਕਾਰ ਨਾ ਕਰੀ, ਭਾਵਨਾ ਤਵ ਪ੍ਰਸਾਦ ਦੀ ਰੱਖੀ ਕਿ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਪਰ ਤਵ ਪ੍ਰਸਾਦ ਦੀ ਭਾਵਨਾ ਲੈਣ ਤੋਂ ਬਾਅਦ ਇਹ ਵੀ ਭਾਵਨਾ ਰੱਖੀ ਕਿ ਜੇ ਮੈਨੂੰ ਕੁਝ ਮਿਲਿਆ ਵੀ ਹੈ ਤੇ ਕੇਵਲ ਇਨਹੀ ਕੇ ਪ੍ਰਸਾਦ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੇ ਗਰੀਬ ਕਰੋਰ ਪਰੇ। ਪਰ ਗੁਰ ਪ੍ਰਸਾਦ ਤਵ ਪ੍ਰਸਾਦ ਇਨਹੀ ਕੇ ਪ੍ਰਸਾਦ ਮਿਲਦਾ ਕਿਵੇਂ ਹੈ? ਬਾਣੀ ਕਹਿੰਦੀ ਗੋਬਿੰਦ ਕੀ ਐਸੀ ਕਾਰ ਕਮਾਏ, ਜੋ ਕਿਛ ਕਰੇ ਸੋ ਸਤ ਕਰ ਮਾਨੋ, ਗੁਰਮੁਖ ਨਾਮ ਰਹੋ ਲਿਵ ਲਾਏ। ਜੋ ਗੋਬਿੰਦ ਨੇ ਤੁਹਾਨੂੰ ਸਿੱਖਿਆ ਦਿੱਤੀ ਹੈ, ਜੋ ਗੁਰੂ ਕੀ ਬਾਣੀ ਸੇਧ ਦਿੰਦੀ ਹੈ, ਉਹਨੂੰ ਮਨ ਵਿੱਚ ਵਸਾਉਣਾ। ਅੱਜ ਜਿਸ ਮਹਾਤਮਾ ਦੀ ਯਾਦ ਵਿੱਚ ਜੁੜੇ ਹਾਂ, ਸਿੰਘ ਸਾਹਿਬ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਜੀ, ਜਿਸ ਤਰ੍ਹਾਂ ਆਪ ਜੀ ਨੇ ਸਿੰਘ ਸਾਹਿਬਾਨਾਂ ਤੋਂ ਸਰਵਣ ਕੀਤਾ ਕਿ ਜਿਸ ਸਮੇਂ ਪਟਿਆਲੇ ਦੀ ਧਰਤੀ ਤੇ ਆਏ, ਗੁਰੂ ਕੀ ਬਾਣੀ ਦਾ ਤੀਰ ਵੱਜਾ ਅਣਿਆਲਾ ਤੇ ਗੁਰੂ ਘਰ ਦੇ ਵਿੱਚ ਸੇਵਾ ਵਿੱਚ ਜੁਟ ਗਏ। ਐਸੀ ਪ੍ਰੇਮ ਭਰੀ ਅਵਸਥਾ ਬਾਬਾ ਸਾਹਿਬ ਸਿੰਘ ਕਲਾਧਾਰੀ ਦੀ ਬਣ ਗਈ। ਹੱਥ ਵਿੱਚ ਝਾੜੂ ਜਾਂ ਫਿਰ ਲੰਗਰ ਦਾ ਬਾਲਟਾ ਤੇ ਜਾਂ ਫਿਰ ਗੁਰੂ ਨਾਨਕ ਦੀ ਸੰਗਤਾਂ ਦੇ ਜੋੜੇ ਹੱਥ ਵਿੱਚ ਹੋਣੇ ਤੇ ਰਸਨਾ ਦੇ ਵਿੱਚੋਂ ਇੱਕ ਅਰਦਾਸ ਨਿਕਲਿਆ ਕਰਨੀ। ਉਹ ਅਰਦਾਸ ਹੁੰਦੀ ਸੀ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਦੇ ਵਿੱਚ। ਅਰਦਾਸ ਨਿਕਲਣੀ, ਭਰ ਭਰ ਡੁੱਲਦੇ ਨੈਣ, ਕਲਗੀ ਧਰ ਪਿਆਰੇ ਤੈਨੂੰ, ਢੂੰਡ ਰਹਾ ਦਿਨ ਰੈਣ, ਕਲਗੀ ਧਰ ਪਿਆਰੇ ਤੈਨੂੰ, ਆ ਜਾਵੀਂ ਹੁਣ ਪਾ ਜਾਵੀਂ ਫੇਰਾ, ਹੋਰ ਨਹੀਂਓ ਹੁਣ ਹੁੰਦਾ ਜੇਰਾ, ਰੂਹ ਕਰਦੀ ਤੈਨੂੰ ਯਾਦ, ਕਲਗੀ ਧਰ ਪਿਆਰੇ ਤੈਨੂੰ। ਬਾਜਾਂ ਵਾਲਿਆ ਰੂਹ ਕਰਲਾਹ ਰਹੀ ਹੈ, ਪੁਕਾਰ ਰਹੀ ਹੈ, ਕਿਤੇ ਇੱਕ ਦਰਸ਼ਨਾਂ ਦੀ ਝਲਕ ਦੇ ਜਾ। ਦਲ ਪੰਥ ਵਿੱਚ ਵਿਚਰਨ ਵਾਲੇ ਪੁਰਾਣੇ ਬਜ਼ੁਰਗ ਦੱਸਦੇ ਕਿ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਨੇ ਪ੍ਰਤੱਖ ਰੂਪ ਦੇ ਵਿੱਚ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਨੂੰ ਦੀਦਾਰੇ ਦਿੱਤੇ ਸੀਗੇ। ਖਾਲਸਾ ਜੀ ਇਸ ਤੋਂ ਬਾਅਦ ਜਥੇਦਾਰ ਬਣੇ, ਪਰ ਜਿਸ ਤਰ੍ਹਾਂ ਦੱਸਿਆ ਸਿੰਘ ਸਾਹਿਬ ਨੇ ਕਿ ਜਦੋਂ ਸਿੱਖਾਂ ਦੀ ਕਿਰਪਾਨ ਤੇ ਪਾਬੰਦੀ ਲੱਗੀ, ਕੇਵਲ ਉਹੀ ਮੋਰਚਾ ਨਹੀਂ ਸੀ ਵਿੱਢਿਆ। ਅੰਗਰੇਜ਼ ਸਰਕਾਰ ਦੀ ਇੱਕ ਨੀਤੀ ਸੀ, ਫੂਟ ਡਾਲੋ ਤੇ ਰਾਜ ਕਰੋ, ਡਿਵਾਈਡ ਐਂਡ ਰੂਲ, ਪਾੜੋ ਤੇ ਰਾਜ ਕਰੋ ਦੀ ਨੀਤੀ ਅਪਣਾਈ। ਲੁਧਿਆਣੇ ਦੀ ਧਰਤੀ ਤੇ ਹਿੰਦੂਆਂ ਨੇ ਤੇ ਮੁਸਲਮਾਨਾਂ ਨੇ ਇਕੱਠੇ ਹੋ ਕਰਕੇ ਅੰਗਰੇਜ਼ਾਂ ਦੇ ਖਿਲਾਫ ਇੱਕ ਵਿਉਂਤਬੰਦੀ ਛੇੜੀ। ਹਿੰਦੂ ਤੇ ਮੁਸਲਮਾਨ ਇਕੱਠੇ ਹੋ ਕਰਕੇ ਅੰਗਰੇਜ਼ ਸਰਕਾਰ ਦੀ ਬਗਾਵਤ ਕਰਨ ਲੱਗ ਪਏ।
ਅੰਗਰੇਜ਼ ਸਰਕਾਰ ਨੇ ਕੀ ਕੀਤਾ? ਖੁਦ ਆਪਣੀ ਜ਼ਮੀਨ ਦੇ ਉੱਤੇ, ਸਰਕਾਰੀ ਜ਼ਮੀਨ ਦੇ ਉੱਤੇ ਪਹਿਲਾਂ ਤੇ ਉੱਥੇ ਇੱਕ ਮੰਦਿਰ ਬਣਾ ਦਿੱਤਾ। ਮੰਦਿਰ ਬਣਾ ਕਰਕੇ ਦੂਸਰੇ ਪਾਸੇ ਕਾਗਜ਼ ਤਿਆਰ ਕਰਕੇ ਉਸ ਜ਼ਮੀਨ ਨੂੰ ਮਸਜਿਦ ਦੇ ਨਾਮ ਦਾ ਲਿਖ ਦਿੱਤਾ। ਮੰਦਿਰ ਵੀ ਖੁਦ ਬਣਾਇਆ ਤੇ ਜਿਹੜੀ ਜ਼ਮੀਨ ਤੇ ਮੰਦਿਰ ਬਣਾਇਆ ਉਸ ਜ਼ਮੀਨ ਨੂੰ ਮਸਜਿਦ ਦਾ ਨਾਮ ਦੇ ਦਿੱਤਾ। ਜਦੋਂ ਮੰਦਿਰ ਪੂਰੀ ਤਰ੍ਹਾਂ ਬਣ ਗਿਆ, ਲੁਧਿਆਣੇ ਦੇ ਹਿੰਦੂਆਂ ਨੂੰ ਅੰਗਰੇਜ਼ ਸਰਕਾਰ ਦੇ ਮੋਹਤਬੀਰਾਂ ਕਿਹਾ, ਭਾਈ ਜਿਹੜੀ ਥਾਂ ਤੇ ਤੁਹਾਡਾ ਮੰਦਿਰ ਬਣਿਆ ਇਹ ਤੇ ਮਸਜਿਦ ਦੀ ਥਾਂ ਹੈ। ਉਹ ਕਹਿੰਦੇ ਪਰ ਮੰਦਿਰ ਤਾਂ ਹੁਣ ਬਣਿਆ। ਕਹਿੰਦੇ ਕਾਗਜ਼ ਵੇਖ ਲਓ, ਸਰਕਾਰ ਦੀ ਜ਼ਮੀਨ, ਸਰਕਾਰ ਨੇ ਮੰਦਿਰ ਬਣਾਇਆ, ਪਰ ਬਾਅਦ ਵਿੱਚ ਉਸੇ ਜ਼ਮੀਨ ਨੂੰ ਮਸਜਿਦ ਦਾ ਨਾਮ ਦੇ ਕੇ ਹਿੰਦੂਆਂ ਤੇ ਮੁਸਲਮਾਨਾਂ ਵਿੱਚ ਪਾੜ ਪਾ ਦਿੱਤਾ। ਹਿੰਦੂ ਤੇ ਮੁਸਲਮਾਨ ਇੱਕ ਦੂਜੇ ਦੇ ਵੈਰੀ ਹੋ ਗਏ। ਇਸ ਗੱਲ ਦਾ ਪਤਾ ਲੁਧਿਆਣੇ ਦੇ ਸਿੱਖਾਂ ਵੱਲੋਂ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਨੂੰ ਲੱਗਾ ਤੇ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਖੁਦ ਆਏ। ਆ ਕਰਕੇ ਸਾਰਾ ਝਗੜਾ ਪੁੱਛਿਆ ਵੀ ਝਗੜੇ ਦਾ ਕਾਰਨ ਕੀ ਹੈ, ਤੇ ਉਹਨਾਂ ਨੇ ਦੱਸਿਆ ਕਿ ਇਹ ਜਗ੍ਹਾ ਮਸਜਿਦ ਦੀ ਦੇ ਉੱਤੇ ਇਹਨਾਂ ਨੇ ਮੰਦਿਰ ਬਣਾ ਲਿਆ ਤੇ ਅਸੀਂ ਮੰਦਿਰ ਢਾਹ ਕੇ ਹੁਣ ਇੱਥੇ ਮਸਜਿਦ ਬਣਾਉਣੀ ਹੈ। ਬਾਬਾ ਸਾਹਿਬ ਸਿੰਘ ਕਲਾਧਾਰੀ ਕਹਿੰਦੇ, ਮੂਰਖੋ, ਭਾਰਤ ਦੀ ਧਰਤੀ ਤੇ ਅੰਗਰੇਜ਼ ਤੁਹਾਡੇ ਘਰ ਢਾਉਂਦੇ ਪਏ ਆ, ਤੁਹਾਨੂੰ ਆਪਣੇ ਘਰਾਂ ਦੀ ਫਿਕਰ ਨਹੀਂ, ਤੁਸੀਂ ਮੰਦਿਰ ਤੇ ਮਸਜਿਦਾਂ ਪਿੱਛੇ ਲੜਦੇ ਜੇ। ਯਾਦ ਕਰੋ, ਗੁਰੂ ਗੋਬਿੰਦ ਸਿੰਘ ਨੇ ਕਿਹਾ, ਇਸ ਧਰਤੀ ਤੇ ਦੇਹਰਾ ਮਸੀਤ ਸੋਈ ਪੂਜਾ ਔ ਨਵਾਜ ਹੋਈ, ਮਾਨਸ ਸਭੈ ਏਕ ਪੈ ਅਨੇਕ ਕੋ ਭਰਮਾਓ ਹੈ। ਮੰਦਰ ਤੇ ਮਸਜਿਦ ਵੇਖਣ ਵਿੱਚ ਵੱਖਰੇ ਆ, ਪਰ ਮੰਦਰ ਤੇ ਮਸਜਿਦ ਵਿੱਚ ਇੱਕ ਓੰਕਾਰ ਵਰਤਦਾ ਹੈ। ਬਾਬਾ ਸਾਹਿਬ ਸਿੰਘ ਕਲਾਧਾਰੀ ਨੇ ਮੰਦਰ ਦੇ ਨਾਲ ਆਪਣੇ ਖਜ਼ਾਨੇ ਵਿੱਚੋਂ ਮਾਇਆ ਦੇ ਕਰਕੇ ਜ਼ਮੀਨ ਖਰੀਦੀ, ਮਸਜਿਦ ਬਣਾ ਕਰਕੇ ਕਿਹਾ, ਭਾਈ ਨਮਾਜ਼ ਹੀ ਅਦਾ ਕਰਨੀ ਹੈ, ਇੱਥੇ ਬਹਿ ਕੇ ਨਮਾਜ਼ ਅਦਾ ਕਰੋ, ਪਰ ਆਪਸ ਦਾ ਪਾਟੋ ਪਾੜ ਲੜਾਈ ਛੱਡ ਕੇ ਅੰਗਰੇਜ਼ਾਂ ਦੇ ਖਿਲਾਫ ਆਜ਼ਾਦੀ ਦੀ ਜੰਗ ਕਰੀਏ। ਇਹ ਸਭ ਤੋਂ ਵੱਧ ਸੂਝ ਵਾਲਾ ਕੰਮ ਉਸ ਸਮੇਂ ਕੀਤਾ। ਦੂਸਰਾ, ਦਿੱਲੀ ਦੀ ਧਰਤੀ ਦੇ ਉੱਤੇ ਸਿੱਖ ਗੁਰਦੁਆਰਿਆਂ ਵਿੱਚ ਇਕੱਠੇ ਹੁੰਦੇ ਸੀ। ਗੁਰਦੁਆਰਿਆਂ ਵਿੱਚ ਇਕੱਤਰਿਤ ਹੋ ਕੇ ਕਰਦੇ ਤਾਂ ਬਾਣੀ ਦਾ ਪ੍ਰਚਾਰ ਸੀ। ਅੰਗਰੇਜ਼ਾਂ ਨੇ ਕੰਨ ਭਰ ਦਿੱਤੇ ਵੀ ਸਿੱਖ ਜਦੋਂ ਗੁਰਦੁਆਰਿਆਂ 'ਚ ਇਕੱਠੇ ਹੁੰਦੇ ਆ, ਇਹ ਸਰਕਾਰ ਦੇ ਖਿਲਾਫ ਵਿਉਂਤਬੰਦੀ ਬਣਾਉਂਦੇ ਆ। ਅੰਗਰੇਜ਼ਾਂ ਨੇ ਦਿੱਲੀ ਦੀ ਧਰਤੀ ਤੇ ਬੰਗਲਾ ਸਾਹਿਬ, ਸੀਸਗੰਜ ਸਾਹਿਬ, ਰਕਾਬਗੰਜ ਸਾਹਿਬ, ਬਾਲਾ ਸਾਹਿਬ, ਜਿੰਨੇ ਵੀ ਗੁਰੂ ਘਰ ਸੀ, ਸਾਰੇ ਗੁਰਦੁਆਰਿਆਂ ਦੇ ਵਿੱਚ ਸਿੱਖਾਂ ਦੇ ਉੱਤੇ ਜਾਣ ਤੇ ਪਾਬੰਦੀ ਲਾ ਦਿੱਤੀ ਵੀ ਕੋਈ ਵੀ ਸਿੱਖ ਗੁਰਦੁਆਰੇ ਨਹੀਂ ਜਾ ਸਕਦਾ। ਸਾਰੇ ਸਿੱਖ ਘਰਾਂ ਵਿੱਚ ਬਹਿ ਗਏ। ਇਸ ਗੱਲ ਦਾ ਪਤਾ ਫਿਰ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਨੂੰ ਲੱਗਾ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਵਿਖੇ ਅਰਦਾਸ ਕਰਕੇ ਦਿੱਲੀ ਦੀ ਧਰਤੀ ਤੇ ਗਏ ਤੇ ਦਿੱਲੀ ਦੀ ਧਰਤੀ ਤੇ ਜਾ ਕਰਕੇ ਹੋਕਾ ਦਿੱਤਾ ਕਿ ਦਿੱਲੀ ਦੇ ਸਿੱਖਾਂ ਨੂੰ ਅਸੀਂ ਬੁੱਢਾ ਦਲ ਵੱਲੋਂ ਇਹ ਆਵਾਜ਼ਾਂ ਦਿੰਦੇ ਹਾਂ ਕਿ ਅਗਵਾਈ ਬੁੱਢਾ ਦਲ ਕਰੇਗਾ ਤੇ ਸਾਰੇ ਦਿੱਲੀ ਦੇ ਸਿੱਖ ਸਾਡੇ ਨਾਲ ਬੰਗਲਾ ਸਾਹਿਬ ਦੀ ਧਰਤੀ ਤੇ ਜਾਣ ਤੇ ਅਸੀਂ ਦੇਖਦੇ ਹਾਂ ਕਿਹੜਾ ਮਾਈ ਦਾ ਲਾਲ ਸਿੱਖਾਂ ਨੂੰ ਗੁਰੂ ਘਰ ਜਾਣ ਤੋਂ ਰੋਕਦਾ। ਤੇ ਅੰਗਰੇਜ਼ਾਂ ਨੂੰ ਤਾਂ ਪਹਿਲਾਂ ਹੀ ਪਤਾ ਵੀ ਇਹਨਾਂ ਦੇ ਵੱਡੇ ਵਡੇਰਿਆਂ ਨੇ ਮੁੱਦਕੀ ਦੇ ਮੈਦਾਨ ਦੇ ਵਿੱਚ ਚੰਗੀ ਤਰ੍ਹਾਂ ਦੰਦ ਖੱਟੇ ਕੀਤੇ ਸੀ, ਇਸ ਕਰਕੇ ਉਹਨਾਂ ਨੇ ਪਾਬੰਦੀ ਹਟਾ ਦਿੱਤੀ। ਤੀਸਰੀ ਵਾਰ ਜਦੋਂ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਨੇ ਸ਼ਸਤਰਾਂ ਤੋਂ ਪਾਬੰਦੀ ਹਟਵਾਈ ਤਾਂ ਫਿਰ ਉਹ ਚਾਲ ਅੰਗਰੇਜ਼ ਜਿਹੜੀ ਦੂਸਰੇ ਧਰਮਾਂ ਤੇ ਵਰਤਦੇ ਸੀ, ਉਹ ਚਾਲ ਸਿੱਖਾਂ ਲਈ ਵਰਤੀ ਕਿ ਸਿੱਖਾਂ ਵਿੱਚ ਪਾੜ ਪਾਉਣ ਵਾਸਤੇ ਇੱਕ ਪ੍ਰਬੰਧਕ ਕਮੇਟੀ ਦੀ ਨਿਯੁਕਤੀ ਕੀਤੀ, ਜਿਹਦੇ ਨਾਲ ਸਿੱਖ ਜਥੇਬੰਦੀਆਂ ਤੇ ਸਿੱਖ ਸੰਪਰਦਾਵਾਂ ਦੇ ਵਿੱਚ ਪਾੜ ਇਸ ਤਰ੍ਹਾਂ ਪਾਇਆ ਗਿਆ ਕਿ ਅਕਾਲ ਤਖਤ ਸਾਹਿਬ ਵਿਖੇ ਜਦੋਂ ਸ੍ਰੀ ਦਸਮ ਗ੍ਰੰਥ ਸਾਹਿਬ ਦੇ ਅਖੰਡ ਪਾਠ ਸਾਹਿਬ ਆਰੰਭ ਸੀ, ਚੱਲ ਰਹੇ ਅਖੰਡ ਪਾਠ ਸਾਹਿਬਾਂ ਨੂੰ ਮੌਕੇ ਦੇ ਪ੍ਰਬੰਧਕ ਕਮੇਟੀ ਦੇ ਪ੍ਰਬੰਧਕਾਂ ਨੇ ਅੰਗਰੇਜ਼ਾਂ ਦੀ ਸ਼ਹਿ ਦੇ ਉੱਤੇ ਦਸਮ ਗ੍ਰੰਥ ਦੇ ਅਖੰਡ ਪਾਠ ਖੰਡਿਤ ਕੀਤੇ ਔਰ ਦਸਮ ਗ੍ਰੰਥ ਮਹਾਰਾਜ ਦੇ ਸਰੂਪ ਦੇ ਵਿੱਚ ਬਰਛਾ ਮਾਰ ਕਰਕੇ ਸਰੂਪ ਅਕਾਲ ਤਖਤ ਤੋਂ ਹੇਠਾਂ ਸੱਟਿਆ ਤੇ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਨੇ ਉਸ ਸਰੂਪ ਨੂੰ ਆਪਣੇ ਕਲਾਵੇ ਵਿੱਚ ਲਿਆ। ਪਰ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਨੇ ਬਚਨ ਕੀਤਾ ਸੀ ਕਿ ਦਸਮ ਮਹਾਰਾਜ ਦੇ ਸਰੂਪ ਦੇ ਵਿੱਚ ਬਰਛੇ ਮਾਰਨ ਵਾਲੇ ਪ੍ਰਬੰਧਕੋ, ਸਮਾਂ ਆਏਗਾ ਜਿਹੜੇ ਬਰਛੇ ਅੱਜ ਇਸ ਬਾਣੀ ਵਿੱਚ ਮਾਰੇ ਆ, ਇਹ ਬਰਛੇ ਇੱਕ ਦਿਨ ਤੁਹਾਡੇ ਪ੍ਰਬੰਧ ਵਿੱਚ ਵੀ ਵੱਜਣਗੇ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਤੇ ਜਿਨ੍ਹਾਂ ਦੇ ਵਡੇਰਿਆਂ ਨੇ ਬਰਛੇ ਮਾਰੇ ਸੀ, ਉਹਨਾਂ ਦਾ ਹਾਲ ਅੱਜ ਸਾਰੇ ਪੰਥ ਨੂੰ ਪਤਾ ਵੀ ਕੀ ਹੋਣ ਡਿਆ। ਖਾਲਸਾ ਜੀ, ਪਰ ਇਸ ਤੋਂ ਬਾਅਦ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਨੇ ਇੱਕ ਹੋਕਾ ਦਿੱਤਾ। ਧੂੜਕੋਟ ਵਾਲੇ ਮਹਾਂਪੁਰਸ਼ ਸਜੇ ਹੋਏ ਨੇ, ਬਾਰਨ ਵਾਲੇ ਸੰਤ ਸਜੇ, ਸੰਤ ਸਮਾਜ ਸਜਿਆ ਹੋਇਆ। ਯਾਦ ਹੋਏਗਾ ਪੁਰਾਣੇ ਮਹਾਂਪੁਰਸ਼ਾਂ ਨੂੰ ਕਿ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਨੇ ਪੰਜਾਬ ਦੀ ਧਰਤੀ ਤੇ ਇੱਕ ਮੋਰਚਾ ਛੇੜਿਆ ਸੀ ਅੰਗਰੇਜ਼ਾਂ ਦੀ ਵਿਰਾਸਤਾਂ ਦਾ ਵਿਰੋਧ ਕਰਨ ਦਾ, ਅੰਗਰੇਜ਼ਾਂ ਦੇ ਕੱਪੜਿਆਂ ਦਾ ਵਿਰੋਧ ਕਰਨ ਦਾ। ਜਿਹੜੇ ਪੰਜਾਬ ਦੇ ਆਮ ਘਰਾਂ ਦੇ ਲੋਕ ਸੀ, ਜਦੋਂ ਬਾਬਾ ਸਾਹਿਬ ਸਿੰਘ ਕਲਾਧਾਰੀ ਨੇ ਕਿਹਾ ਕਿ ਅੰਗਰੇਜ਼ਾਂ ਦੀ ਹਰ ਇੱਕ ਚੀਜ਼ ਦਾ ਵਿਰੋਧ ਕੀਤਾ ਜਾਵੇ, ਤੇ ਆਮ ਘਰਾਂ ਦੇ ਲੋਕਾਂ ਨੇ ਆਪਣੇ ਘਰਾਂ ਦੇ ਵਿੱਚੋਂ ਅੰਗਰੇਜ਼ਾਂ ਦੇ ਜਿਹੜੇ ਕੱਪੜੇ ਹੁੰਦੇ ਸੀ, ਜਿਵੇਂ ਕੋਟ ਪੈਂਟ ਹੋ ਗਿਆ, ਪੈਂਟ ਸ਼ਰਟ ਹੋ ਗਈ, ਅੱਜ ਤੇ ਗੁਰਦੁਆਰਿਆਂ ਵਿੱਚ ਜੀਨਾਂ ਪਾ ਕਰਕੇ ਆਪਾਂ ਆਉਂਦੇ ਹਾਂ, ਪਰ ਇਹ ਵੀ ਸਮਾਂ ਆਇਆ ਕਿ ਬੁੱਢੇ ਦਲ ਦੇ ਕਹਿਣ ਦੇ ਉੱਤੇ ਪੰਜਾਬ ਦੀ ਧਰਤੀ ਦੇ ਲੋਕਾਂ ਨੇ ਅੰਗਰੇਜ਼ਾਂ ਦੇ ਕੱਪੜਿਆਂ ਨੂੰ ਘਰ ਤੋਂ ਬਾਹਰ ਕੱਢ ਕੇ ਅੱਗ ਲਾ ਦਿੱਤੀ ਸੀ। ਔਰ ਸੰਤ ਸਮਾਜ ਜਿਹੜਾ ਸੀ, ਇਹ ਤਾਂ ਜੀਨਾਂ ਪਾਉਂਦਾ ਨਹੀਂ ਸੀ, ਪੈਂਟਾਂ ਪਾਉਂਦਾ ਨਹੀਂ ਸੀ, ਇਹਨਾਂ ਕੋਲ ਅੰਗਰੇਜ਼ਾਂ ਦੀ ਬਣਾਈ ਹੋਈ ਚਾਹ ਪੱਤੀ ਸੀ।
ਉਸ ਸਮੇਂ ਸੰਤ ਸਮਾਜ ਨੇ ਆਪਣੇ ਡੇਰਿਆਂ ਦੇ ਬਾਹਰ ਚਾਹ ਪੱਤੀ ਰੱਖ ਕੇ ਚਾਹ ਪੱਤੀ ਨੂੰ ਅੱਗ ਲਾ ਕੇ ਇਹਦਾ ਵੀ ਵਿਰੋਧ ਕੀਤਾ ਕਿ ਅੰਗਰੇਜ਼ਾਂ ਦੀ ਬਣਾਈ ਹਰ ਚੀਜ਼ ਦਾ ਵਿਰੋਧ ਉਦੋਂ ਤੱਕ ਕਰਾਂਗੇ ਜਦੋਂ ਤੱਕ ਆਜ਼ਾਦੀ ਨਾ ਮਿਲ ਜਾਵੇ। ਤੇ ਸੱਚ ਹੈ, ਭਾਰਤ ਦੇਸ਼ ਕਦੇ ਆਜ਼ਾਦ ਨਾ ਹੁੰਦਾ ਜੇ ਸਮੇਂ-ਸਮੇਂ ਸਿਰ ਬਾਬਾ ਸਾਹਿਬ ਸਿੰਘ ਕਲਾਧਾਰੀ ਜੈਸੇ ਮਹਾਂਪੁਰਸ਼ਾਂ ਨੇ ਆ ਕੇ ਪੰਜਾਬ ਦੀ ਧਰਤੀ ਦੇ ਲੋਕਾਂ ਨੂੰ ਜਗਾਇਆ ਨਾ ਹੁੰਦਾ, ਮੁੜ ਸੁਰਜੀਤ ਨਾ ਕੀਤਾ ਹੁੰਦਾ। ਅੱਜ ਆਪਾਂ ਉਹਨਾਂ ਦੀ ਕੁਰਬਾਨੀ, ਉਹਨਾਂ ਦੀ ਕਮਾਈਆਂ ਦੇ ਕਰਕੇ ਇਸ ਪੰਜਾਬ ਦੀ ਧਰਤੀ ਤੇ, ਦਮਦਮਾ ਸਾਹਿਬ ਦੀ ਧਰਤੀ ਤੇ ਸਜੇ ਹਾਂ। ਖਾਲਸਾ ਜੀ, ਸਿੰਘ ਸਾਹਿਬ ਜਥੇਦਾਰ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਦੀ ਇਹ ਚੜ੍ਹਤ ਸੀ ਕਿ ਪੰਜਾਬ ਦਾ ਹਰ ਇੱਕ ਬੱਚਾ ਉਹਨਾਂ ਦੇ ਹੁਕਮ ਦੀ ਪਾਲਣਾ ਕਰਦਾ ਸੀ। ਉਹਨਾਂ ਦੀ ਚੜ੍ਹਤ ਨੂੰ ਖਤਮ ਕਰਨ ਵਾਸਤੇ ਹੀ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ ਦੇ ਹੁੰਦਿਆਂ ਇਹਨਾਂ ਨੇ ਇਹ ਵੀ ਵਿਉਂਤ ਬਣਾਈ ਕਿ ਦਮਦਮੇ ਦੀ ਧਰਤੀ ਜਿਹੜੀ ਗੁਰੂ ਕੀ ਕਾਸ਼ੀ ਵੱਜਦੀ ਸੀ। ਇੱਕ ਸੋਚਣ ਵਾਲੀ ਗੱਲ ਹੈ, ਯੂਨੀਵਰਸਿਟੀ ਤੇ ਕੋਰਟ ਦੇ ਵਿੱਚ ਕਦੇ ਫਰਕ ਵੇਖਿਆ ਕਿ ਨਹੀਂ ਵੇਖਿਆ? ਯੂਨੀਵਰਸਿਟੀ ਵਿੱਚ ਕਦੇ ਤਹਿਸੀਲ ਨਹੀਂ ਹੁੰਦੀ ਤੇ ਤਹਿਸੀਲ ਵਿੱਚ ਕਦੇ ਯੂਨੀਵਰਸਿਟੀ ਨਹੀਂ ਹੁੰਦੀ। ਗੁਰੂ ਗੋਬਿੰਦ ਸਿੰਘ ਨੇ ਦਮਦਮੇ ਦੀ ਧਰਤੀ ਨੂੰ ਯੂਨੀਵਰਸਿਟੀ ਗੁਰੂ ਕੀ ਕਾਸ਼ੀ ਬਣਾਇਆ ਸੀਗਾ, ਪਰ ਅੰਗਰੇਜ਼ਾਂ ਨੇ ਬੁੱਢਾ ਦਲ ਦੀ ਚੜ੍ਹਤ ਨੂੰ ਥੱਲੇ ਲਿਆਉਣ ਵਾਸਤੇ ਆਪਣੇ ਹੁੰਦਿਆਂ ਇਹ ਹੁਕਮ ਜਾਰੀ ਕੀਤੇ ਕਿ ਦਮਦਮੇ ਦੀ ਧਰਤੀ ਨੂੰ ਪੰਜਵਾਂ ਤਖਤ ਬਣਾ ਕਰਕੇ ਲੋਕਾਂ ਨੂੰ ਇਹਨਾਂ ਤੋਂ ਤੋੜਿਆ ਜਾਵੇ। ਪਰ ਇਤਿਹਾਸਕ ਗ੍ਰੰਥ, ਮਹਾਨ ਕੋਸ਼ ਵਰਗੇ ਗ੍ਰੰਥ ਜਿਹੜੇ ਭਾਵੇਂ ਸ਼੍ਰੋਮਣੀ ਕਮੇਟੀ ਦੇ ਵੀ ਛਪੇ ਹੋਏ ਆ, ਉਹ ਵੀ ਇਸ ਗੱਲ ਦੀ ਹਾਮੀ ਭਰਦੇ ਆ ਕਿ ਸ਼ੁਰੂ ਤੋਂ ਗੁਰੂ ਗੋਬਿੰਦ ਸਿੰਘ ਤੋਂ ਬਾਅਦ ਲੈ ਕਰਕੇ ਹੁਣ ਤੱਕ ਚਾਰ ਤਖਤ ਇੱਕ ਥਾਂ ਤੇ ਮੌਜੂਦ ਸਨ ਤੇ ਪੰਜਵਾਂ ਤਖਤ ਉਹ ਸੀ ਜਿਹਨੂੰ ਗੁਰੂ ਗੋਬਿੰਦ ਸਿੰਘ ਨੇ ਖੁਦ ਨਿਸ਼ਾਨ ਨਗਾਰਾ ਦੇ ਕੇ ਨੰਦੇੜ ਦੀ ਧਰਤੀ ਤੋਂ ਭੇਜਿਆ ਸੀਗਾ। ਸੋ ਖਾਲਸਾ ਜੀ, ਇਹ ਸਿੰਘ ਸਾਹਿਬ ਬਾਬਾ ਸਾਹਿਬ ਸਿੰਘ ਕਲਾਧਾਰੀ ਦੀ ਚੜ੍ਹਤ ਵੇਖੋ ਕੈਸੀ ਹੋਵੇਗੀ ਕਿ ਉਹਨਾਂ ਦੀ ਚੜ੍ਹਤ ਨੂੰ ਵੇਖਣ ਵਾਸਤੇ ਕੈਸੀਆਂ ਕੈਸੀਆਂ ਨੀਤੀਆਂ ਬਣਾਈਆਂ, ਪਰ ਅੱਜ ਸਾਰੀਆਂ ਨੀਤੀਆਂ ਫੇਲ ਹੁੰਦੀਆਂ ਨਜ਼ਰ ਆ ਰਹੀਆਂ। ਤੇ ਸਿੱਖ ਭਾਵੇਂ ਬਿਹਾਰ ਬੈਠਾ, ਭਾਵੇਂ ਮਹਾਰਾਸ਼ਟਰ ਬੈਠਾ, ਸਿੱਖ ਭਾਵੇਂ ਅਮਰੀਕਾ ਬੈਠਾ, ਸਿੱਖ ਭਾਵੇਂ ਇੰਗਲੈਂਡ ਬੈਠਾ, ਹਰ ਸਿੱਖ ਜ਼ਬਾਨ ਤੋਂ ਇੱਕੋ ਹੀ ਗੱਲ ਕਹਿੰਦਾ, ਜੇ ਪੰਥ ਦੇ ਮਸਲਿਆਂ ਦਾ ਕੋਈ ਹੱਲ ਹੋ ਸਕਦਾ ਹੈ ਤੇ ਪੰਥ ਦੇ ਮਸਲਿਆਂ ਦਾ ਇੱਕੋ ਹੱਲ ਹੈ ਕਿ ਅਕਾਲ ਤਖਤ ਦੇ ਉੱਤੇ ਮੁੜ ਦੁਬਾਰਾ ਬੁੱਢੇ ਦਲ ਦਾ ਜਥੇਦਾਰ ਪੰਥ ਦੀ ਅਗਵਾਈ ਕਰੇ। ਇਹ ਇੱਕੋ ਹੀ ਹੱਲ ਜਿਹੜਾ ਅੱਜ ਸਿੱਖਾਂ ਦਾ ਬੱਚਾ ਬੱਚਾ ਕਹਿੰਦਾ। ਸੋ ਐਸੇ ਮਹਾਨ ਪਰਉਪਕਾਰੀ ਸਿੰਘ ਸਾਹਿਬ ਜਥੇਦਾਰ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਜੀ, ਗਿਆਰ੍ਹਵੇਂ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਜਿਨ੍ਹਾਂ ਦੀ ਯਾਦ ਵਿੱਚ ਆਪਾਂ ਸਜੇ ਹਾਂ, ਐਸੇ ਮਹਾਂਪੁਰਸ਼ਾਂ ਦੇ ਚਰਨਾਂ ਤੇ ਨਮਸਕਾਰ ਹੈ। ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਛਿਆਨਵੇਂ ਕਰੋੜੀ, ਮੌਜੂਦਾ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਜਿਨ੍ਹਾਂ ਵੱਲੋਂ ਵਿਸ਼ੇਸ਼ ਤੌਰ ਤੇ ਮਹਾਨ ਉਪਰਾਲੇ ਅੱਜ ਵੀ ਪੰਥ ਦੇ ਇਤਿਹਾਸ ਨੂੰ ਜਿੰਦਾ ਰੱਖਣ ਵਾਸਤੇ ਕੀਤੇ ਜਾ ਰਹੇ। ਜਿਵੇਂ ਪਹਿਲਾਂ ਸ਼੍ਰੀ ਸਰਬਲੋਹ ਗ੍ਰੰਥ ਸਾਹਿਬ ਦੀ ਮੁੜ ਛਪਵਾਈ ਫਿਰ ਦੁਸਹਿਰਾ ਮਹਾਤਮ ਦੀ ਮੁੜ ਛਪਵਾਈ, ਉਸੇ ਤਰ੍ਹਾਂ ਫਿਰ ਨਿਹੰਗ ਸਿੰਘ ਸੋਵੀਨਰ, ਨਿਹੰਗ ਸਿੰਘ ਸੰਦੇਸ਼ ਤੇ ਅੱਜ ਅਕਾਲ ਪੁਰਖ ਕੀ ਫੌਜ ਕਿਤਾਬ ਇਹ ਵੀ ਅੱਜ ਆਪ ਸਭ ਸੰਗਤਾਂ ਦੇ ਸਾਹਮਣੇ ਰੱਖੀ ਹੈ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਇਹ ਹੈ ਕਿ ਭਾਈ ਆਪਣੇ ਬੱਚਿਆਂ ਨੂੰ ਦੱਸੋ ਕਿ ਤੁਹਾਡੇ ਬੱਚੇ ਰੋਮੀਓ ਜੂਲੀਅਟ ਦੇ ਵਾਰਸ ਨਹੀਂ, ਤੁਹਾਡੇ ਬੱਚੇ ਸ਼ੇਰਸ਼ਾਹ ਸੂਰੀ ਦੇ ਵਾਰਸ ਨਹੀਂ, ਤੁਹਾਡੇ ਬੱਚੇ ਗਾਣੇ ਗਾਉਣ ਵਾਲਿਆਂ ਦੇ ਵਾਰਸ ਨਹੀਂ। ਅੱਜ ਟੀ-ਸ਼ਰਟਾਂ ਦੇ ਉੱਤੇ ਪੰਜਾਬ ਦੇ ਸਿੰਗਰਾਂ ਦੀਆਂ ਫੋਟੋਆਂ ਲਵਾਉਣ ਦੀ ਥਾਂ ਤੇ ਜੇ ਸੀਨਿਆਂ ਤੇ ਫੋਟੋ ਲਾਉਣੀ ਹੈ, ਬਾਬੇ ਹਨੂਮਾਨ ਸਿੰਘ ਦੀ ਲਾਈਏ, ਅਕਾਲੀ ਫੂਲਾ ਸਿੰਘ ਦੀ ਲਾਈਏ। ਤੁਹਾਡੇ ਬੱਚੇ ਉਹਨਾਂ ਦੇ ਵਾਰਸ ਆ, ਬਾਬਾ ਹਨੂਮਾਨ ਸਿੰਘ ਵਰਗਿਆਂ ਦੇ, ਜਿਨ੍ਹਾਂ ਦੇ ਸਾਹਮਣੇ ਅੰਗਰੇਜ਼ ਸਰਕਾਰ ਵੀ ਘੁੱਟਨੇ ਟੇਕ ਕੇ ਵਾਪਸ ਦਿੱਲੀ ਨੂੰ ਮੂੰਹ ਕਰਿਆ ਕਰਦੀ ਸੀ। ਸੋ ਇਸ ਕਰਕੇ ਮਹਾਨ ਉਪਰਾਲੇ ਕੀਤੇ ਜਾਂਦੇ। ਆਪ ਸੰਗਤ ਦਾ ਔਰ ਪਹੁੰਚੇ ਹੋਏ ਸਮੁੱਚੇ ਹੀ ਮਹਾਂਪੁਰਸ਼ਾਂ ਦਾ ਧੰਨਵਾਦ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਇਹ ਸਨ ਭਾਈ।